ਪਟਾਕੇ ਤਾਂ ਵਰਲਡ ਕੱਪ ਤੇ ਹੀ ਪੈਣੇ ਆ। ਜੋ ਪਲੇਅਰ ਮਿੱਤਰੋ, ਜੋ ਪਾਕਿਸਤਾਨ ਦੀ ਟੀਮ, ਇੰਡੀਆ ਦੀ ਟੀਮ ਵੀ ਤਗੜੀ ਹੋਊਗੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਹੋਣੇ ਆ ਕਾਫੀ ਕਬੱਡੀ ਕੱਪ। ਮੈਂ ਕਹਿੰਦਾ ਵੀ ਹਰ ਇੱਕ ਟੂਰਨਾਮੈਂਟ ਹੀ ਮਿੱਤਰੋ ਅੱਜ ਸਿਰੇ ਦਾ ਹੋਣਾ। ਅੱਜ ਬਹੁਤ ਤਗੜੀਆਂ ਟੀਮਾਂ ਤੇ ਬਹੁਤ ਵਧੀਆ ਪਲੇਅਰ ਖੇਡ ਰਹੇ ਆ, ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ। ਟੂਰਨਾਮੈਂਟਾਂ ਤੇ ਆਉਣੇ ਆ। ਪਹਿਲਾ ਟੂਰਨਾਮੈਂਟ ਮਿੱਤਰੋ ਅੱਜ ਦੇ ਦਿਨ ਦਾ ਬਹੁਤ ਤਗੜਾ ਕਬੱਡੀ ਕੱਪ ਮੰਜੀ ਸਾਹਿਬ ਕੋਟਾਂ ਦੇ ਵਿੱਚ ਲੁਧਿਆਣੇ ਇਲਾਕੇ 'ਚ ਹੋਣਾ। ਇੱਕ ਪਿੰਡ ਓਪਨ ਦੇ ਮੈਚ ਆ ਮਿੱਤਰੋ, 51,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 41,000 ਆ। ਸੋ ਓਪਨ ਦੀਆਂ ਸੱਦੇ ਪੱਤਰ ਵਾਲੀਆਂ ਟੀਮਾਂ ਖੇਡਣਗੀਆਂ, ਸੱਦੇ ਪੱਤਰ ਵਾਲੀਆਂ ਟੌਪ ਦੀਆਂ ਟੀਮਾਂ ਮਿੱਤਰੋ ਅੱਜ ਇੱਥੇ ਪਹੁੰਚਣਗੀਆਂ। ਇਹ ਟੌਪ ਦਾ ਟੂਰਨਾਮੈਂਟ ਆ। ਅੱਜ ਦੋਲੂਵਾਲ ਦੇ ਵਿੱਚ ਮਿੱਤਰੋ ਬਹੁਤ ਤਗੜਾ ਕਬੱਡੀ ਕੱਪ 7 ਅਗਸਤ ਨੂੰ 4 ਓਪਨ ਦੀਆਂ ਟੀਮਾਂ ਦੇ ਮੈਚ ਹੋਣੇ ਆ। ਟਿੱਬੇ ਵਾਲਾ ਬੰਟੀ ਪਹੁੰਚ ਰਿਹਾ ਮਿੱਤਰੋ ਇੱਥੇ, ਬਹੁਤ ਤਗੜਾ ਪਲੇਅਰ, ਉਹਦਾ ਕਿਉਂਕਿ ਸਨਮਾਨ ਆ, ਉਹਦੇ ਸੱਟ ਲੱਗੀ ਆ, ਤਾਂ ਕਰਕੇ ਉਹ ਕੈਨੇਡਾ ਦੇ ਸੀਜ਼ਨ 'ਚ ਤੁਹਾਨੂੰ ਨਹੀਂ ਦਿਸਿਆ ਮਿੱਤਰੋ, ਨਹੀਂ ਉਹਦੀ ਵੀ ਖੇਡ ਤੁਸੀਂ ਦੇਖਦੇ। ਸੋ ਅੱਜ ਉਹ ਇੱਥੇ ਪਹੁੰਚ ਰਿਹਾ। ਇੱਥੇ ਮਿੱਤਰੋ ਬਹੁਤ ਵਧੀਆ ਟੀਮਾਂ ਆਉਣਗੀਆਂ। ਅੱਗੇ ਅੱਜ ਬੋੜੂ ਦੇ ਵਿੱਚ ਮਿੱਤਰੋ ਅੰਮ੍ਰਿਤਸਰ ਇਲਾਕੇ 'ਚ 7 ਅਗਸਤ ਦੇ ਦਿਨ ਬਾਈ ਕਹਿੰਦੇ ਆ ਫਰੰਦੀਪੁਰੀਏ ਉਸਤਾਦ ਦਾ ਮੈਚ ਜਿਹੜਾ ਦੁਨੀਆ ਤੇ ਛਾਇਆ ਹੋਇਆ, ਨਾਲ ਏਕਮ ਖੇਡੇ ਤਾਂ ਗੱਲਾਂ ਟਿਕਾਣੇ ਹੀ ਲਾਉਂਦੇ ਆ ਦੋਨੇ ਝੋਟੇ ਮਿੱਤਰੋ। ਅੱਜ ਵੱਡਾ ਸ਼ੋਅ ਮੈਚ ਹੋਣਾ ਉਹਨਾਂ ਦਾ ਬੋੜੂ ਅੰਮ੍ਰਿਤਸਰ ਇਲਾਕੇ 'ਚ। ਤੇਜਾ ਸਿੰਘ ਵਾਲੇ ਦੀ ਟੀਮ ਆ ਮਿੱਤਰੋ, ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲੇ ਦੀ ਟੀਮ ਤੇ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਆ। ਸੋ ਦੋਨਾਂ ਟੀਮਾਂ ਦੇ ਦਰਮਿਆਨ ਅੱਜ ਵੱਡਾ ਸ਼ੋਅ ਮੈਚ ਹੋਣਾ ਬੋੜੂ ਅੰਮ੍ਰਿਤਸਰ ਇਲਾਕੇ 'ਚ ਮਿੱਤਰੋ, ਕਮਾਲ ਦਾ ਮੈਚ ਆ, ਇਹ ਤਗੜਾ ਮੈਚ ਹੋਣਾ। ਅੱਗੇ ਮਿੱਤਰੋ ਸਰਾਵਾਂ ਦੇ ਵਿੱਚ ਅੱਜ ਤਗੜਾ ਮੈਚ 7 ਅਗਸਤ ਦੇ ਦਿਨ ਓਪਨ 3 ਖਿਡਾਰੀ ਬਾਹਰੋਂ ਆ, 41,000 ਪਹਿਲਾ ਇਨਾਮ ਆ, ਦੂਜਾ ਇਨਾਮ 31,000 ਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਰੱਖਿਆ ਗਿਆ। ਇਹ ਵੀ ਮੇਲਾ ਮਿੱਤਰੋ ਟੌਪ ਦਾ, ਇਸ ਕਬੱਡੀ ਕੱਪ ਤੇ ਵੀ ਅੱਜ ਸਿਰੇ ਦੇ ਮੈਚ ਹੋਣੇ ਆ। ਸੋ ਓਪਨ ਦੀਆਂ ਵੱਡੀਆਂ ਟੀਮਾਂ ਇੱਥੇ ਖੇਡਣਗੀਆਂ। ਕੈਨੇਡਾ ਦੇ ਵਿੱਚ ਮਿੱਤਰੋ ਮੈਚ ਆ ਰਿਹਾ ਵਰਲਡ ਕੱਪ, ਉਹਦੀ ਵੀਡੀਓ ਅੱਜ ਸ਼ਾਇਦ ਜਾਂ ਕੱਲ ਪਾਤੀ ਹੋਣੀ ਆ, ਉਹ ਤੁਸੀਂ ਚੈੱਕ ਕਰ ਲਿਓ, ਕਿਉਂਕਿ ਉਹ ਵੀ ਬਹੁਤ ਤਗੜਾ ਟੂਰਨਾਮੈਂਟ ਉਹ ਵਰਲਡ ਕੱਪ ਤੇ ਮਿੱਤਰੋ ਅਲੱਗ-ਅਲੱਗ ਭੇੜ ਹੋਣੇ ਆ। ਨਵੀਂ ਵੀਡੀਓ ਵਿੱਚ ਮਿਲਦੇ ਆ ਮਿੱਤਰੋ ਨਵੀਂ ਅਪਡੇਟ ਲੈ ਕੇ, ਕਿਉਂਕਿ ਪਟਾਕੇ ਤਾਂ ਵਰਲਡ ਕੱਪ ਤੇ ਹੀ ਪੈਣੇ ਆ। ਜੋ ਪਲੇਅਰ ਮਿੱਤਰੋ, ਜੋ ਪਾਕਿਸਤਾਨ ਦੀ ਟੀਮ, ਇੰਡੀਆ ਦੀ ਟੀਮ ਵੀ ਤਗੜੀ ਹੋਊਗੀ। ਸੋ ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ।